ਰੱਬ ਵੀ ਉਹਨਾਂ ਦੀ ਮਦਦ ਕਰਦਾ ਦੋਸਤੋ, ਜਿਹੜੇ ਆਪਣੀ ਮਦਦ ਆਪ ਕਰਦੇ ਆ। ਜਦੋਂ ਤੁਸੀਂ ਕੋਈ Consultant ਵੀਜ਼ਾ ਅਪਲਾਈ ਕਰਨ ਲੱਗੇ ਚੂਜ਼ ਕਰਦੇ ਹੋ, ਜਦੋਂ ਤੁਸੀਂ ਪਰਖ ਨਹੀਂ ਲੈਂਦੇ, ਤੁਸੀਂ ਉਹਨਾਂ ਦੇ ਕੰਮ ਨਹੀਂ ਦੇਖ ਲੈਂਦੇ, ਤੁਸੀਂ ਉਦੋਂ ਤੱਕ ਆਪਣਾ ਕੇਸ ਨਾ ਅਪਲਾਈ ਕਰਿਆ ਕਰੋ। ਜਦੋਂ ਤੁਸੀਂ ਆਪਣਾ ਕੇਸ ਅਪਲਾਈ ਕਰ ਦਿੰਦੇ ਹੋ, ਮੁੜ ਕੇ ਵੀਜ਼ੇ ਰਿਫਿਊਜ਼ ਹੋ ਜਾਂਦੇ ਆ, ਫਿਰ ਤੁਸੀਂ ਕਹਿੰਦੇ ਹੋ ਭਾਜੀ ਦੱਸੋ ਸਾਡਾ ਇਲਾਜ, ਉਦੋਂ ਕੋਈ ਇਲਾਜ ਨਹੀਂ ਹੁੰਦਾ। ਕਰੋਸ਼ੀਆ ਦੇ ਵਿੱਚ ਇਹ ਨਾਰਮਲ ਗੱਲ ਆ ਕਿ ਹੁਣ ਵੀਜ਼ੇ ਰਿਫਿਊਜ਼ਲ ਵੀ ਬਹੁਤ ਆ ਰਹੇ ਆ ਤੇ ਲੋਕੀ ਰਿਫਿਊਜ਼ਲ ਤੋਂ ਨਾਲ ਬੈਨ ਹੋ ਕੇ ਵੀ ਆ ਰਹੇ ਆ। ਉਦੋਂ ਸਾਡੇ ਕੋਲ ਕੋਈ ਇਲਾਜ ਨਹੀਂ ਹੁੰਦਾ। 7C ਦਾ ਤੁਹਾਡੇ ਨਾਲ ਇੱਕ ਵਾਅਦਾ ਹੁੰਦਾ ਕਿ ਜੇ ਤੁਸੀਂ ਸਾਡੇ ਕੋਲ ਕੇਸ ਅਪਲਾਈ ਕੀਤਾ, ਇੱਕ ਨੰਬਰ 'ਚ ਹੋਣਾ, ਇੱਕ ਨੰਬਰ ਦੀਆਂ ਕੰਪਨੀਆਂ ਹੋਣੀਆਂ, ਪਲੇਸਮੈਂਟ ਵੀ ਮਿਲਣੀ ਹੈ ਤੇ ਕੰਮ ਵੀ ਮਿਲਣਾ। ਅਸੀਂ ਤੁਹਾਡੇ ਨਾਲ ਦਾਅਵਾ ਵੀ ਕਰਦੇ ਹਾਂ, ਨਾਲ ਸਾਡੇ ਇਹ ਕੰਮ ਕੀਤੇ ਦੇ ਸਬੂਤ ਸਾਡੇ ਪੇਜ ਤੇ ਪਏ ਆ। ਹੁਣ ਮੇਰੇ ਕੋਲ ਤਕਰੀਬਨ ਪਿਛਲੇ ਹਫਤੇ ਦੇ 50 ਤੋਂ 60 ਬੱਚਿਆਂ ਦੇ ਕਾਲ ਆਏ ਜਿਹੜੇ ਆਲਰੇਡੀ ਏਅਰਪੋਰਟ ਤੇ ਬੈਠੇ ਆ ਕਰੋਸ਼ੀਆ ਦੇ ਵਿੱਚ, ਉਹਨਾਂ ਨੂੰ ਕੰਪਨੀ ਨਹੀਂ ਲੈਣ ਆਈਆਂ। ਫਿਰ ਕੀ ਫਾਇਦਾ ਪੈਸੇ ਘੱਟ ਖਰਚ ਕੇ ਉੱਥੇ ਜਾ ਕੇ ਹੁਣ 4 ਮਹੀਨੇ ਨਵੇਂ ਕੰਪਨੀ ਵਿੱਚ ਪਰਮਿਟ ਚੇਂਜ ਕਰਾਉਣ ਤੇ ਹੋਰ 4-5 ਲੱਖ ਰੁਪਏ ਖਰਾਬ ਕਰਨ ਦਾ ਕੀ ਫਾਇਦਾ? ਤੇ ਉਦੋਂ ਤੱਕ ਤੁਸੀਂ ਜਿਹੜੇ ਦਿਮਾਗੀ ਪਰੇਸ਼ਾਨੀ, ਜਿਹੜੇ ਮਾਪਿਓ ਨੇ ਪੈਸੇ ਇਕੱਠੇ ਕਰਕੇ ਭੇਜਿਆ, ਉਹਨਾਂ ਦੀ ਪਰੇਸ਼ਾਨੀ ਉਹ ਸੋਚਿਆ ਕਰੋ। ਮੈਂ ਬਾਰ-ਬਾਰ ਕਹਿੰਦਾ, ਇੱਕ ਸ਼ੂਜ਼ 4500 ਦੇ ਵੀ ਆਉਂਦੇ ਆ, 1000 ਰੁਪਏ ਦੇ ਆਉਂਦੇ ਆ, ਫਰਕ ਤਾਂ ਹੋਊਗਾ। ਕੰਪੇਅਰ ਤੁਸੀਂ ਉਹਨਾਂ ਦੇ ਬ੍ਰਾਂਡ ਤੋਂ ਕਰ ਸਕਦੇ ਹੋ, ਉਹਨਾਂ ਦੀ ਰਿਪਲੇਸਮੈਂਟ ਤੋਂ ਕਰ ਸਕਦੇ ਹੋ, ਉਹਨਾਂ ਦੇ ਚੱਲਣ ਤੋਂ ਕਰ ਸਕਦੇ ਹੋ। ਉਦੋਂ ਹੀ ਪਤਾ ਲੱਗਦਾ, ਦੇਖਣ 'ਚ ਦੋਨੇ ਹੀ ਬਰਾਬਰ ਇੱਕੋ ਜਿਹੇ ਲੱਗਦੇ ਆ, ਪਰ ਜਿਹੜਾ 4000, 4500, 5000, ਜੇ ਉਹਦੇ ਵਿੱਚ ਕੁਝ ਹੈ ਤਾਂ ਹੀ ਉਹ ਮਹਿੰਗਾ ਵੇਚ ਰਿਹਾ। ਜਦੋਂ ਤੁਸੀਂ ਇਹ ਚੀਜ਼ ਦਾ ਕੰਪੈਰੀਜ਼ਨ ਕਰਨਾ ਸਿੱਖ ਗਏ, ਫਿਰ ਤੁਹਾਨੂੰ ਠੱਗੀ ਤੋਂ ਦੂਰ ਰਹੋਗੇ, ਬਚਾਅ ਰਹੂਗਾ, ਐਵੇਂ ਕਿਸੇ ਕੋਲੋਂ ਨਹੀਂ ਠੱਗੇ ਨਹੀਂ ਜਾਓਗੇ। ਮੇਰੇ ਕੋਲੇ ਜੇ ਕਿਸੇ ਨੇ ਆਉਣਾ, ਮੈਂ ਇੱਕ ਚੀਜ਼ ਜ਼ਰੂਰ ਬੇਨਤੀ ਕਰਦਾ ਕਿ ਮੈਨੂੰ ਨੈਗੇਟਿਵ ਬੰਦੇ ਬਿਲਕੁਲ ਪਸੰਦ ਨਹੀਂ, ਜਿਹੜੇ ਕਈ ਵਾਰੀ ਮੇਰੇ ਕੋਲ ਕੇਸ ਅਪਲਾਈ ਕਰਕੇ ਐਂਡ ਤੇ ਇੱਕ ਨਿੱਕੀ ਜਿਹੀ ਨੈਗੇਟਿਵ ਗੱਲ ਕਰ ਦਿੰਦੇ ਆ, ਮੈਂ ਤਾਂ ਵੀ ਕੇਸ ਵਾਪਸ ਕਰ ਦਿੰਦਾ, ਕਿਉਂਕਿ ਮੈਨੂੰ ਪੋਜ਼ਿਟਿਵ ਔਰੇ ਵਾਲੇ ਬੰਦੇ ਪਸੰਦ ਆ। ਮੈਂ ਵੀ ਤਾਂ ਹੀ ਕਹਿੰਦਾ ਨਾ, ਰੱਬ ਵੀ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਆਪ ਕਰਦੇ ਆ। ਜੇ ਤੁਸੀਂ ਪੋਜ਼ਿਟਿਵ ਨਹੀਂ, ਮੈਨੂੰ ਪੋਜ਼ਿਟਿਵ ਨਹੀਂ ਕਰ ਸਕਦੇ, ਤਾਂ ਜਿੱਥੇ ਜਿੱਥੇ ਤੁਹਾਡੀ ਫਾਈਲ ਜਾਊਗੀ, EMPLOYER ਕੋਲੇ, ਲਾਇਰ ਕੋਲੇ, ਐਮਬੈਸੀਆਂ ਦੇ ਵਿੱਚ, ਉੱਥੇ ਪੋਜ਼ਿਟਿਵਿਟੀ ਕਿੱਦਾਂ ਜਾਊਗੀ? ਤੁਸੀਂ ਮੇਰਾ ਸਾਰਾ ਕੁਝ ਦੇਖ ਸਕਦੇ ਹੋ, ਆਨਲਾਈਨ ਵੀ ਪਿਆ ਵਾ, ਆਪਣੇ ਜਿਹੜੇ ਕੈਂਡੀਡੇਟ ਦੇ ਉਹਨਾਂ ਦੀ ਸਟੋਰੀਆਂ ਵੀ ਪਈਆਂ ਨੇ। ਜੋ ਆਪਾਂ ਕੰਮ ਕਰਦੇ ਆ ਬਿਲਕੁਲ ਸਾਫ ਸੁਥਰਾ, ਸ਼ੀਸ਼ੇ ਵਾਂਗੂ ਸਾਹਮਣੇ ਪਾਰਦਰਸ਼ਤਾ ਵਾਲਾ ਹੁੰਦਾ। ਪਰ ਜੇ ਤੁਸੀਂ ਉਸ ਤੋਂ ਬਾਅਦ ਵੀ ਨੈਗੇਟਿਵ ਹੁੰਦੇ ਹੋ ਤਾਂ 7 ਸੀਜ਼ ਵਿੱਚ ਆਉਣ ਦੀ ਕੋਈ ਲੋੜ ਨਹੀਂ, ਕਿਉਂਕਿ ਅਸੀਂ ਤੁਰੇ ਹੋਏ ਬੰਦੇ ਨੂੰ ਤਾਂ ਫੜ ਕੇ ਭਜਾ ਕੇ ਲੈ ਜਾਂਗੇ, ਪਰ ਜੇ ਬੈਠੇ ਹੋਏ ਨੂੰ ਫੜ ਕੇ ਲੈ ਕੇ ਭੱਜਾਂਗੇ ਨਾ, ਉਹ ਸਾਨੂੰ ਵੀ ਲੈ ਕੇ ਬਹਿ ਜਾਊਗਾ, ਨਾਲ ਆਪਣਾ ਗਰੁੱਪ ਵੀ ਖਰਾਬ ਕਰ ਲੂਗਾ। ਸੋ ਬੇਨਤੀ ਆ, ਪੋਜ਼ਿਟਿਵ ਹੋ ਕੇ ਆਓ, ਆਪਣਾ ਵੀਜ਼ਾ ਲਓ 7C ਕੋਲੋਂ ਤੇ ਆਪਣਾ ਫਿਊਚਰ ਸੈੱਟ ਕਰੋ, ਜਿਵੇਂ ਸਾਡੇ ਪਹਿਲਾਂ ਭੇਜੇ ਹੋਏ ਬੱਚੇ ਫਿਊਚਰ ਉੱਥੇ ਆਪਣਾ ਸੈੱਟ ਕਰ ਬੈਠੇ ਆ। ਅਸੀਂ ਬਹੁਤ ਮਿਨੀਮਮ ਕਮਿਟਮੈਂਟ ਕਰਦੇ ਆ ਤੇ ਉੱਥੇ ਜਾ ਕੇ ਜਦੋਂ ਮੈਕਸਿਮਮ ਮਿਲਦਾ ਤਾਂ ਮੂੰਹ ਚੋਂ ਇੱਕ thank you ਨਿਕਲਦਾ। ਉਹ thank you ਦੀ ਸਾਨੂੰ ਬਹੁਤ ਲੋੜ ਹੈ, ਅਸੀਂ ਉਹਦੇ ਲਈ ਕੰਮ ਕਰਦੇ ਹਾਂ। ਇਹ ਚੀਜ਼ ਨੂੰ ਪੂਰਾ ਧਿਆਨ ਨਾਲ ਸਾਡੇ ਕੋਲ ਸਮਝ ਕੇ ਹੀ ਕੇਸ ਅਪਲਾਈ ਕਰੋ। ਤੁਸੀਂ ਵੀ ਪੋਜ਼ਿਟਿਵ ਰਹੋ, ਅਸੀਂ ਵੀ ਪੋਜ਼ਿਟਿਵ ਰਹਿੰਦੇ ਹਾਂ। ਕੰਮ ਕਰਦੇ ਹਾਂ ਕਰੋਸ਼ੀਆ ਦਾ, ਪੁਰਤਗਾਲ ਦਾ, ਸਲੋਵਾਕੀਆ ਦਾ, ਬੁਲਗਾਰੀਆ ਦਾ ਤੇ ਰਸ਼ੀਆ ਕੰਟਰੀ ਦਾ। ਜੇ ਤੁਸੀਂ ਇਹਨਾਂ ਵਿੱਚ ਕੇਸ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ 7 ਸੀਜ਼ ਅਪਲਾਈ ਕਰਕੇ ਤੁਸੀਂ ਆਪਣਾ ਸੈਟਲ ਹੋ ਸਕਦੇ ਹੋ, ਜਾਂ ਸ਼ੈਨੇਗਨ 'ਚ ਕਿਸੇ ਵੀ ਕੰਟਰੀ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਸਾਡੇ ਕੋਲੇ ਕਰੋਸ਼ੀਆ ਦਾ ਓਪਨ ਪਰਮਿਟ ਲੈ ਕੇ ਤੁਸੀਂ ਜਾ ਸਕਦੇ ਹੋ। ਪਹਿਲਾਂ ਹੀ ਤੁਹਾਨੂੰ ਦੱਸਣਾ ਪਏਗਾ ਤੁਸੀਂ ਕਿਹੜੀ ਕੈਟਾਗਰੀ ਦੇ ਵਿੱਚ ਕੇਸ ਅਪਲਾਈ ਕਰਨਾ। 7 ਸੀਜ਼ ਤੁਹਾਨੂੰ ਉਦਾਂ ਦਾ ਟ੍ਰੀਟਮੈਂਟ ਦੇਗਾ, ਉਦਾਂ ਤੁਹਾਡੀ ਫਾਈਲ ਲਗਾ ਕੇ ਦੇਗਾ ਤੇ ਤੁਹਾਨੂੰ ਇੱਕ ਨੰਬਰ ਦੇ ਵਿੱਚ ਯੂਰਪ ਦੇ ਵਿੱਚ ਭੇਜੇਗਾ। ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਪਹੁੰਚੋ, ਆਪਣਾ ਫਿਊਚਰ ਬਣਾਓ। ਹੋਰ ਗੱਲਾਂ ਲਈ ਸਾਡੇ ਨਾਲ ਜੁੜੇ ਰਹੋ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰ ਦਿਆ ਕਰੋ, ਸਾਨੂੰ ਬਹੁਤ ਮੋਟੀਵੇਟ ਕਰਦਾ। ਸ਼ੇਅਰ ਕਰਨ ਨਾਲ ਉਹਨਾਂ ਲੋਕਾਂ ਤੱਕ ਵੀ ਗੱਲ ਪਹੁੰਚਦੀ ਹੈ ਜਿਹੜੇ ਇਸ ਚੀਜ਼ ਤੋਂ ਬਹੁਤ ਗੁੰਮਰਾਹ ਨੇ। ਫਿਰ ਉਹਨਾਂ ਨੂੰ ਕਹਿੰਦਾ ਜੀ ਸਾਨੂੰ ਲੇਟ ਪਤਾ ਲੱਗਿਆ। ਕਈ ਬੰਦਿਆਂ ਦੇ ਕਮੈਂਟ ਆਉਂਦੇ ਸੀ ਕਿ ਵੀ ਹਾਂਜੀ ਅਸੀਂ ਕਿਸੇ ਕੋਲੇ ਫਸ ਗਏ ਆ, ਹੁਣ ਉਹ ਸਾਡੇ ਪਾਸਪੋਰਟ ਨਹੀਂ ਮੋੜ ਰਿਹਾ, ਸਾਨੂੰ ਬਾਅਦ ਚੋਂ ਪਤਾ ਲੱਗਿਆ। ਉਹਨਾਂ ਤੱਕ ਵੀ ਇਹ ਵੀਡੀਓ ਸ਼ੇਅਰ ਕਰ ਦਿਆ ਕਰੋ। ਅੱਜ ਕੱਲ੍ਹ ਸ਼ੇਅਰ ਕਰਨਾ ਵੀ ਇੱਕ ਪੁੰਨ ਆ। ਚੰਗੀ ਚੀਜ਼ ਨੂੰ ਜਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਹੁਣ ਇਸ ਟਾਈਮ ਸੋਸ਼ਲ ਮੀਡੀਆ ਦਾ ਜ਼ਮਾਨਾ। ਜੇ ਤੁਸੀਂ ਚੰਗੀ ਚੀਜ਼ ਨੂੰ ਸ਼ੇਅਰ ਕਰਦੇ ਹੋ, ਕੱਲ੍ਹ ਨੂੰ ਤੁਸੀਂ ਵੀ ਉਸੇ ਚੁੱਲ੍ਹੇ ਬਲਣ ਦੇ ਵਿੱਚ ਉਹਦਾ ਸਾਥ ਦਿੰਦੇ ਹੋ। ਉਹਦੇ ਵਿੱਚ ਜਦੋਂ ਕੱਲ੍ਹ ਨੂੰ ਅਰਦਾਸਾਂ ਕਰੂਗਾ ਕਿ ਉਹਨਾਂ ਦਾ ਘਰ ਸੈੱਟ ਹੋ ਗਿਆ, ਉਹਦੇ ਵਿੱਚ ਤੁਹਾਡਾ ਨਾਮ ਰੱਬ ਦੀ ਦਰਗਾਹ ਦੇ ਵਿੱਚ ਗਿਣਿਆ ਜਾਊਗਾ। ਸੋ ਸਾਡੇ ਨਾਲ ਜੁੜੇ ਰਹੋ। ਧੰਨਵਾਦ।